ਇੱਕ ਸ਼ਹਿਰ ਵਿੱਚ ਇੱਕ ਬਹੁਤ ਵਿਦਵਾਨ ਪੰਡਿਤ ਰਹਿੰਦਾ ਸੀ, ਜਿਹੜਾ ਕਿ ਲੋਕਾਂ ਦੀ ਬੜੀ ਸੱਚੀ ਭਵਿੱਖਬਾਣੀ ਕਰਦਾ ਸੀ। ਲੋਕ ਬੜੀ ਦੂਰੋਂ ਦੂਰੋਂ ਆਪਣੀ ਭਵਿੱਖਬਾਣੀ ਕਰਵਾਉਣ ਆਉਂਦੇ ਸੀ ਅਤੇ ਲੋਕਾਂ ਦੇ ਬਿਲਕੁਲ ਸੱਚੀ ਗੱਲ ਦੱਸਦਾ ਸੀ ਉਹ। ਅਤੇ ਆਪਣੇ ਇਲਾਕੇ ਵਿੱਚ ਪੂਰਾ ਮਤਲਬ ਕਿ ਮੰਨਿਆ ਹੋਇਆ ਸੀ ਉਹ, ਵੀ ਹਰ ਇੱਕ ਨੂੰ ਕੋਈ ਆਪਣੇ ਕਾਰੋਬਾਰ ਬਾਰੇ, ਕੋਈ ਔਲਾਦ ਬਾਰੇ, ਕੋਈ ਮਤਲਬ ਕੋਈ ਨਾ ਕੋਈ ਹਰ ਇੱਕ ਮੈਟਰ 'ਤੇ ਉਹ ਲੋਕ ਉਸ ਨੂੰ ਪੁੱਛਣ ਆਉਂਦੇ ਸੀ ਅਤੇ ਉਸਦੀ ਜਿਹੜੀ ਕਹੀ ਹੋਈ ਗੱਲ ਬਿਲਕੁਲ ਸੱਚੀ ਨਿਕਲਦੀ ਸੀ। ਤਾਂ ਇੱਕ ਦਿਨ ਉਸਦੇ ਘਰ ਵਾਲੀ ਕਹਿਣ ਲੱਗੀ ਵੀ ਤੁਸੀਂ ਲੋਕਾਂ ਦੀ ਭਵਿੱਖਬਾਣੀ ਤਾਂ ਕਰੀ ਜਾਂਦੇ ਹੋ, ਵੀ ਕਦੇ ਆਪਣੀ ਕਰੀ ਆ? ਆਪਣੇ ਵਿਆਹ ਨੂੰ ਵੀ ਇੰਨੇ ਸਾਲ ਹੋ ਗਏ, ਵੀ ਕਦੇ ਔਲਾਦ ਤਾਂ ਆਪਣੇ ਹੋਈ ਨਹੀਂ। ਤਾਂ ਪੰਡਿਤ ਕਹਿਣ ਲੱਗਿਆ ਵੀ ਮੈਂ ਆਪਣੀ ਭਵਿੱਖਬਾਣੀ ਕਰ ਚੁੱਕਿਆ ਕਹਿੰਦਾ। ਕਹਿੰਦੀ ਫਿਰ ਦੱਸਿਆ ਕਿਉਂ ਨਹੀਂ ਵੀ ਆਪਣੇ ਔਲਾਦ ਕਦੋਂ ਹੋਏਗੀ? ਕਹਿੰਦਾ ਵੀ ਆਪਣੇ ਅਗਲੇ ਸਾਲ ਘਰ 'ਚ ਬੱਚਾ ਹੋਊਗਾ, ਇੱਕ ਲੜਕਾ ਹੋਊਗਾ। ਅੱਛਾ, ਅਤੇ ਫਿਰ ਥੋੜ੍ਹਾ ਜਿਹਾ ਮਨ ਉਦਾਸ ਜਿਹਾ ਹੋ ਗਿਆ ਉਹਦਾ ਵੀ ਇਹ ਗੱਲ ਕਹਿ ਕੇ। ਕਹਿੰਦੀ ਵੀ ਕੀ ਗੱਲ, ਤੁਸੀਂ ਨਾਲੇ ਕਹਿ ਤਾ ਵੀ ਲੜਕਾ ਹੋਏਗਾ, ਫਿਰ ਕਹਿੰਦੀ ਤੁਸੀਂ ਥੋੜ੍ਹੇ ਜਿਹੇ ਉਦਾਸ ਜਿਹੇ ਕਿਉਂ ਹੋ ਗਏ? ਕਹਿੰਦੀ ਵੀ ਲੜਕਾ ਹੋਊਗਾ ਤਾਂ ਹੈਗਾ, ਪਰ ਕਹਿੰਦੀ ਵੀ ਬਾਰਾਂ ਸਾਲ ਬਾਅਦ ਕਹਿੰਦਾ ਵੀ ਉਸਦੀ ਮੌਤ ਹੋ ਜੂਗੀ, ਵੀ ਉਹ ਆਪਣੇ ਕੋਲ ਸਾਰੀ ਜ਼ਿੰਦਗੀ ਨਹੀਂ ਆਪਣੇ ਕੋਲ ਰਹਿ ਸਕਦਾ। ਅੱਛਾ, ਘਰ ਵਾਲੀ ਵੀ ਹੈਰਾਨ ਹੋ ਗਈ ਵੀ ਰੱਬ ਦਊਗਾ ਵੀ ਅਤੇ ਬਾਰਾਂ ਸਾਲ ਬਾਅਦ ਵਿਚਾਰਾ ਫਿਰ ਰੱਬ ਕੋਲ ਚਲਾ ਜਾਊਗਾ। ਚਲੋ ਕੋਈ ਗੱਲ ਨਹੀਂ, ਕਹਿੰਦੇ ਵੀ ਜੋ ਮਨਜ਼ੂਰ ਆ ਦੇਖੀ ਜਾਊਗੀ। ਤਾਂ ਸਾਲ ਬੀਤੇ, ਘਰ ਵਿੱਚ ਬੱਚੇ ਦਾ ਜਨਮ ਹੋਇਆ, ਲੜਕਾ ਹੋਇਆ। ਉਵੇਂ ਜਿਵੇਂ ਆਮ ਵਧਾਈਆਂ ਦਈਆਂ ਲੋਕਾਂ ਨੂੰ, ਲੋਕਾਂ ਨੇ ਉਹਨਾਂ ਨੂੰ ਵਧਾਈਆਂ ਦਈਆਂ, ਮਿਠਾਈਆਂ ਵੰਡੀਆਂ ਗਈਆਂ, ਪੂਰਾ ਚਾਅ ਕਰਿਆ। ਚਲੋ ਮਨ 'ਚ ਥੋੜ੍ਹੀ ਥੋੜ੍ਹੀ ਉਦਾਸੀ ਉਹਨਾਂ ਦੇ ਵੀ ਬੱਚੇ ਨੇ ਵੀ ਚਲੇ ਵੀ ਜਾਣਾ ਇਸਨੇ ਵਿਚਾਰੇ ਨੇ। ਚਲੋ ਮਨ ਸਮਝਾਇਆ ਵੀ ਕੋਈ ਗੱਲ ਨਹੀਂ, ਦੇਖਾਂਗੇ ਸਮੇਂ ਦਾ ਵੀ ਕੀ ਬਣੂਗਾ। ਹੌਲੀ ਹੌਲੀ ਬੱਚਾ ਬੜਾ ਹੁੰਦਾ ਗਿਆ, ਉਸਨੂੰ ਸਕੂਲ ਪਾਇਆ, ਸਕੂਲ 'ਚ ਲੱਗ ਗਿਆ, ਸਕੂਲ 'ਚ ਪੜ੍ਹਨ ਲੱਗ ਗਿਆ, ਵਧੀਆ ਸਕੂਲ 'ਚ ਪੜ੍ਹਾਇਆ, ਐਜੂਕੇਸ਼ਨ ਦਈ। ਅਤੇ ਹੌਲੀ ਹੌਲੀ ਕਰਦੇ ਕਰਦੇ ਉਹ ਮਤਲਬ ਕਿ ਪੂਰੇ ਬਾਰਾਂ ਸਾਲ ਦਾ ਹੋ ਗਿਆ। ਜਿਉਂ ਜਿਉਂ ਉਸਦਾ ਸਮਾਂ ਲਵੇ ਲੱਗ ਰਿਹਾ ਸੀ ਅਤੇ ਉਹਨਾਂ ਨੂੰ ਉਨੀ ਹੀ ਮਨ 'ਤੇ ਉਦਾਸੀ ਮ ਛਾ ਰਹੀ ਸੀ ਵੀ ਹੁਣ ਕੀ ਬਣੂਗਾ। ਬਾਰਾਂ ਸਾਲ ਦਾ ਹੋ ਗਿਆ, ਇੱਕ ਮਹੀਨਾ ਰਹਿ ਗਿਆ। ਹੌਲੀ ਹੌਲੀ ਉਹ ਮਹੀਨਾ ਵੀ ਮਤਲਬ ਕਿ ਗੁਜ਼ਰ ਗਿਆ। ਮਹੀਨਾ ਗੁਜ਼ਰਨ ਤੋਂ ਬਾਅਦ ਪੰਜ ਦਿਨ ਉੱਪਰ ਦੱਸੇ ਹੋਏ ਸੀ ਉਹਨੇ। ਤਾਂ ਚਾਰ ਦਿਨ ਰਹਿ ਗਏ, ਤਿੰਨ ਦਿਨ ਰਹਿ ਗਏ, ਦੋ ਦਿਨ ਰਹਿ ਗਿਆ। ਜਦੋਂ ਇੱਕ ਦਿਨ ਰਹਿ ਗਿਆ ਤਾਂ ਉਸਨੇ ਪਤਨੀ ਨੂੰ ਦੱਸਤਾ ਵੀ ਅੱਜ ਦਾ ਦਿਨ ਆ ਵੀ ਜਿਹੜਾ ਇਸ ਨੂੰ ਮੌਤ ਆਉਣੀ ਆ। ਤਾਂ ਉਹਨਾਂ ਨੇ ਕੀ ਕਰਿਆ, ਆਪਣੇ ਬੇਟੇ ਨੂੰ ਇੱਕ ਕਮਰੇ 'ਚ ਬੰਦ ਕਰ ਲਿਆ। ਉਹਨਾਂ ਨੇ ਵਾਰੀ-ਵਾਰੀ ਡਿਊਟੀ ਲਾਈ ਵੀ ਤੁਸੀਂ ਇੱਥੇ ਵੀ ਆਪਣੇ 'ਚੋਂ ਇੱਕ ਜਣਾ ਇਹਦੀ ਰਾਖੀ ਜ਼ਰੂਰ ਰੱਖੇਗਾ, ਵੀ ਇਸਨੂੰ ਬਿਲਕੁਲ ਬਾਹਰ ਨਹੀਂ ਜਾਣ ਦੇਣਾ, ਨਾ ਅੱਜ ਕਿਤੇ ਵੀ ਨਹੀਂ ਜਾਣ ਦੇਣਾ ਇਸਨੂੰ। ਰੋਟੀ ਪਾਣੀ ਸਾਰਾ ਉਸਨੂੰ ਕਮਰੇ 'ਚ ਹੀ ਕਰਿਆ। ਚਲੋ ਕਰਦੇ ਕਰਦੇ ਬਾਰਾਂ ਵੱਜ ਗਏ, ਅੱਧਾ ਦਿਨ ਗੁਜ਼ਰ ਗਿਆ, ਇੱਕ ਵੱਜ ਗਿਆ, ਦੋ ਵੱਜ ਗਏ, ਤਿੰਨ ਵੱਜ ਗਏ। ਬੱਚਾ ਵੀ ਵਿਚਾਰਾ ਅੰਦਰ ਬੈਠਾ ਬੈਠਾ ਅੱਕ ਗਿਆ ਵੀ ਪਤਾ ਨਹੀਂ ਕਿਉਂ ਨਹੀਂ ਮੈਨੂੰ ਬਾਹਰ ਜਾਣ ਦੇ ਰਹੇ। ਚੱਲ ਕਰਦੇ ਕਰਦੇ ਚਾਰ ਵੱਜ ਗਏ ਤਾਂ ਦੇਖਿਆ ਵੀ ਸਮਾਂ ਬਹੁਤ ਲੰਘ ਗਿਆ, ਵੀ ਹੋ ਸਕਦਾ ਵੀ ਹੁਣ ਤਾਂ ਮੌਤ ਦਾ ਸਮਾਂ ਟਲ ਗਿਆ। ਚਲੋ ਮਨ 'ਚ ਥੋੜ੍ਹਾ ਜਿਹਾ ਖੁਸ਼ੀ ਜਿਹੀ ਆ ਗਈ। ਚਾਰ ਵੱਜਣ ਤੋਂ ਬਾਅਦ ਪੰਜ ਵੱਜ ਗਏ। ਕੀ ਰੱਬ ਦਾ ਭਾਣਾ ਹੋਇਆ ਵੀ ਜਿਹੜਾ ਪੰਡਤ ਸੀ ਨਾ, ਉਸਦੀ ਉਸ ਕੋਲ ਬੈਠਾ ਸੀ, ਘਰ ਵਾਲੀ ਆਪਣਾ ਕੰਮ ਕਰ ਰਹੀ ਸੀ, ਪੰਡਤ ਉਸ ਕੋਲ ਬੈਠਾ ਸੀ, ਬੱਚਾ ਖੇਡ ਲੱਗ ਰਿਹਾ ਸੀ, ਅੰਦਰ ਖੇਡ ਰਿਹਾ ਸੀ। ਅਤੇ ਇਹੋ ਜਿਹਾ ਰੱਬ ਦਾ ਭਾਣਾ ਹੋਇਆ ਵੀ ਪੰਡਤ ਨੂੰ ਬਾਥਰੂਮ ਦਾ ਮਤਲਬ ਕਿ ਇੰਨਾ ਉਹ ਹੋ ਗਿਆ ਵੀ ਪੰਡਤ ਨੂੰ ਬਾਥਰੂਮ ਜਾਣਾ ਪੈ ਗਿਆ। ਜਦੋਂ ਪੰਡਤ ਬਾਥਰੂਮ ਕਨੀ ਜਾਂਦਾ, ਕਮਰੇ 'ਚੋਂ ਬਾਹਰ ਨਿਕਲਦਾ, ਬੱਚਾ ਤਾਂ ਸਾਰਾ ਦਿਨ ਬੈਠਾ ਅੱਕ ਰਿਹਾ ਸੀ, ਤਾਂ ਉਸਨੇ ਤਾਂ ਅੱਖ ਬਚਾ ਕੇ ਲੰਘਣਾ ਹੀ ਸੀ। ਪੰਡਤ ਦੇ ਘਰ 'ਚ ਇੱਕ ਚੱਕੀ ਸੀ, ਜਿਹੜੀ ਕਿ ਨੌਕਰ ਰੱਖਿਆ ਹੋਇਆ ਸੀ ਵੀ ਉਹ ਚੱਕੀ ਚੱਲਦੀ ਸੀ ਅਤੇ ਨੌਕਰ ਚੱਕੀ ਨੂੰ ਚਲਾਉਂਦਾ ਸੀ। ਬੱਚੇ ਨੇ ਸੋਚਿਆ ਵੀ ਜੇ ਮੈਂ ਸਿੱਧੇ ਰਸਤੇ ਜਾਊਂਗਾ ਤਾਂ ਮੈਨੂੰ ਮੇਰਾ ਡੈਡੀ, ਮੇਰੀ ਮਾਤਾ ਫੇਰ ਘੇਰੂਗੀ, ਵੀ ਮੈਂ ਇੱਧਰ ਚੱਕੀ ਵਾਲੇ ਰਸਤੇ 'ਚ ਦੀ ਇੱਧਰੋਂ ਲੰਘ ਜਾਂਦਾ, ਕਹਿੰਦਾ ਵੀ ਬਾਹਰ ਖੇਡ ਆਊਂਗਾ। ਤਾਂ ਇੰਜਣ 'ਤੇ ਚੱਕੀ ਚੱਲ ਰਹੀ ਸੀ, ਬੜਾ ਇੰਜਣ ਰੱਖਿਆ ਹੋਇਆ ਸੀ, ਚੱਕੀ ਚੱਲ ਰਹੀ ਸੀ, ਰਸਤਾ ਹੈ ਨਹੀਂ ਸੀ ਉੱਧਰ ਨੂੰ ਲੰਘਣ ਦਾ। ਪਰ ਉਸਨੇ ਕੀ ਕਰਿਆ ਵੀ ਜਿਹੜਾ ਇੰਜਣ ਦਾ ਪਟਾ ਚੱਲ ਰਿਹਾ ਸੀ ਨਾ, ਵੀ ਇਹਦੇ ਉੱਪਰ ਦੀ ਟੱਪ ਕੇ ਮੈਂ ਪਿਛਲੇ ਵਾਰ ਲੰਘ ਜੂੰਗਾ। ਜਦੋਂ ਬੱਚਾ ਉਹ ਪਟੇ ਤੋਂ ਟੱਪਣ ਲੱਗਿਆ ਤਾਂ ਅਚਾਨਕ ਕੀ ਹੋਇਆ, ਉਸ ਦੀ ਲੱਤ ਜਿਹੜੀ ਆ ਪਟੇ 'ਚ ਫਸ ਗਈ। ਜਦੋਂ ਉਸਦੇ ਪਟੇ 'ਚ ਫਸੀ ਤਾਂ ਇੱਕਦਮ ਇੰਜਣ ਨੇ, ਤੁਹਾਨੂੰ ਪਤਾ ਜ਼ੋਰ ਨਾਲ ਚੱਲ ਰਿਹਾ ਸੀ, ਧਰਤੀ ਨਾਲ ਚੱਕ ਕੇ ਮਾਰਿਆ, ਬੱਚਾ ਮਤਲਬ ਕਿ ਥਾਂ ਹੀ ਖਤਮ ਹੋ ਗਿਆ। ਸੋ ਦੋਸਤੋ, ਵੀ ਜਿਹੜੀ ਆਪਣੀ ਕਿਸਮਤ 'ਚ ਲਿਖਿਆ ਵਾ ਹੁੰਦਾ ਨਾ, ਵੀ ਉਹ ਆਪਣੇ ਨਾਲ ਹਰ ਹੀਲੇ ਬਣ ਕੇ ਹੀ ਰਹਿੰਦਾ। ਆਪਾਂ ਜਿੰਨਾ ਮਰਜ਼ੀ ਕੋਸ਼ਿਸ਼ ਕਰ ਲਈਏ ਮੌਤ ਤੋਂ ਲੁਕਣ ਦੀ, ਪਰ ਉਹ ਕਦੇ ਕਿਸੇ ਨੂੰ ਬਖਸ਼ਦੀ ਨਹੀਂ। ਜੇ ਕਹਾਣੀ ਵਧੀਆ ਲੱਗੀ ਤਾਂ ਚੈਨਲ ਸਬਸਕ੍ਰਾਈਬ ਕਰਨਾ, ਲਾਈਕ, ਸ਼ੇਅਰ ਅਤੇ ਕਮੈਂਟ ਵੀ ਕਰਨਾ। ਧੰਨਵਾਦ।